ਇਹ ਤੀਜੇ ਸੂਏ ਸੂ।
ਤੀਜੇ ਸੂਏ।
ਹਾਂ, ਦੂਜੇ ਸੂਏ ਸੋਲਾਂ ਲੀਟਰ।
ਦੂਜੇ ਸੂਏ ਕਿੰਨਾ ਦੁੱਧ ਦਿੱਤਾ ਤੁਹਾਡੇ ਕੋਲੇ ਨੇ? ਸੋਲਾਂ ਲੀਟਰ ਜਮਾ ਤੋਲਿਆ ਆਪ ਜਮਾ।
ਹਾਂ, ਜਮਾ ਤੋਲ ਕੇ।
ਠੀਕ ਹੈ ਜੀ, ਤੋਰ ਦੋ। ਆਪਾਂ ਫਿਰ ਬਾਕੀ ਗੱਲਬਾਤ ਸਾਰੀ ਫੇਰ ਕਰਦੇ ਆ ਜੀ। ਆਹ ਦੇਖ ਲਓ ਸੱਜਣੋ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। Ronak dairy farm ਤੇ ਬਾਈ ਜੀ ਸਵਾਗਤ ਆ। ਅੱਜ ਦੀ ਵੀਡੀਓ ਵੀਰੇ ਆਮ ਜ਼ਿਮੀਦਾਰ ਦੇ ਘਰੋਂ ਆ। ਆ ਮੱਝ ਸੇਲ ਵਾਸਤੇ ਆ। ਪੰਦਰਾਂ ਸੋਲਾਂ ਕਿਲੋ ਬਾਈ ਨੇ ਦੂਸਰੇ ਸੂਏ ਦੁੱਧ ਚੋਇਆਗਾ। ਪਿੰਡ ਆ ਵੀਰੇ ਚੱਠੇ ਵਾਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਤਲਵੰਡੀ ਸਾਬੋ। ਵੀਡੀਓ ਆ ਵੀਰੇ, ਅੱਜ ਤਰੀਕ ਹੈਗੀ ਆ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਮੱਝ ਬਹੁਤ ਵੀਰੇ ਚੰਗੀ ਆ, ਤੀਸਰੇ ਸੂਏ ਵਾਸਤੇ ਹੁਣ ਸੂਣਾਗਾ। ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ, ਮਾਲਕ ਨਾਲ, ਕੀ ਮੁੱਲ ਰਹੂਗਾ। ਮੋਬਾਈਲ ਨੰਬਰ ਭਰਾ ਦਾ ਵੀਡੀਓ ਦੇ ਵਿੱਚ ਹੀ ਦਵਾਂਗੇ ਤੇ ਤੋਰ ਕੇ ਤੁਹਾਨੂੰ ਆਪਾਂ ਮੱਝ ਦਿਖਾ ਦਿੰਨੇ ਆ। ਪਹਿਲਾਂ ਤਾਂ ਆਪਾਂ ਮਾਲਕ ਨਾਲ ਗੱਲਬਾਤ ਕਰਾਉਂਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਜੀ ਆਪਦਾ ਮੋਬਾਈਲ ਨੰਬਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਸੌ ਬਿਆਲੀ ਬਾਨਵੇਂ ਅੱਠ ਸੌ ਚੁਰਾਸੀ।
ਹਾਂਜੀ, ਨਾਮ ਕੀ ਹੈ ਜੀ ਆਪਣਾ ਪਿੰਡ 'ਚ?
ਜਗਤਾਰ ਸਿੰਘ।
ਜਗਤਾਰ ਸਿੰਘ। ਬਾਈ ਨੇ ਮੋਬਾਈਲ ਨੰਬਰ ਦੋਸਤੋ ਬੋਲਤਾ। ਮੱਝ ਤੋਰੋ ਜੀ। ਕਿੰਨਵੇਂ ਸੂਏ ਇਹ ਜੀ ਹੁਣ?
ਇਹ ਤੀਜੇ ਸੂਏ ਸੂ।
ਤੀਜੇ ਸੂਏ।
ਹਾਂ, ਦੂਜੇ ਸੂਏ ਸੋਲਾਂ ਲੀਟਰ।
ਦੂਜੇ ਸੂਏ ਕਿੰਨਾ ਦੁੱਧ ਦਿੱਤਾ ਤੁਹਾਡੇ ਕੋਲੇ ਨੇ? ਸੋਲਾਂ ਲੀਟਰ ਜਮਾ ਤੋਲਿਆ ਆਪ ਜਮਾ।
ਹਾਂ, ਜਮਾ ਤੋਲ ਕੇ।
ਠੀਕ ਹੈ ਜੀ, ਤੋਰ ਦੋ। ਆਪਾਂ ਫਿਰ ਬਾਕੀ ਗੱਲਬਾਤ ਸਾਰੀ ਫੇਰ ਕਰਦੇ ਆ ਜੀ। ਆਹ ਦੇਖ ਲਓ ਸੱਜਣੋ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਨੇ ਆ। ਵੀਡੀਓ ਦੇ ਵਿੱਚ ਹੀ ਮੁੱਲ ਕਰਾਂਗੇ। ਕਿਰਾਂ ਤੁਸੀਂ ਮੱਝ ਤੇ ਨਿਗਾਹ ਮਾਰੋ, ਬਾਕੀ ਹੈਗੀ ਆ ਨਾ ਸਤਾਰਾਂ ਅਠਾਰਾਂ ਕਿਲੋ ਵਾਲੀ। ਆਹ ਦੇਖੋ ਵੀਰੇ, ਮੋੜ ਲਿਆਓ ਜੀ, ਕੋਈ ਮੋੜ ਲਿਆਓ। ਆਹ ਦੇਖੋ ਵੀਰੇ, ਲੇਵਾ ਲੂਵਾ ਦੇਖ ਲਓ, ਪੀੜੀ ਦੇ ਪਾਵਿਆਂ ਵਰਗੇ ਕੱਲਾ ਕੱਲਾ ਥਣ ਲੱਗਿਆ। ਆਹ ਦੇਖ ਲਓ ਬਾਈ ਤੁਸੀਂ ਲੇਵਾ, ਤੇ ਬਾਕੀ ਕੱਲਾ ਕੱਲਾ ਥਣ ਲੱਗਿਆ, ਕੋਈ ਜੁੜਵੇਂ ਥਣ ਨਹੀਂ ਤੇ ਵਧੀਆ ਕਸਮੇ ਇਹ ਲੇਵੇ ਦੀ ਆ। ਕੱਦ ਦੀ ਵੀਰੇ ਦਰਮਿਆਨੀ ਆ, ਨਾ ਤਾਂ ਬਾਹਲੀ ਛੋਟੀ ਆ ਤੇ ਨਾ ਆਪਾਂ ਬਾਹਲੀ ਵੱਡੀ ਕਹਿ ਸਕਦੇ ਆ ਮੱਝ ਨੂੰ। ਪਸ਼ੂ ਕਈ ਵਾਰੀ ਓਪਰਾ ਮੰਨਦਾ ਹੁੰਦਾ। ਬਾਕੀ ਆ ਤੁਸੀਂ ਲੇਵਾ ਲੂਵਾ ਚੈੱਕ ਕਰ ਲਓ। ਬਾਈ ਕਹਿੰਦਾ ਸੋਲਾਂ ਕਿਲੋ ਦੁੱਧ ਜਮਾ ਆਪਾਂ ਦੂਜੇ ਸੂਏ ਵੀਰੇ ਤੋਲਿਆ ਹੋਇਆ। ਹੁਣ ਕਿੰਨੇ ਦਿਨ ਰਹਿੰਦੇ ਜੀ ਸੂਣ ਦੇ ਇਹਦੇ?
ਇਹਦੇ ਦੋ ਦਿਨ ਬਾਕੀ ਪਏ ਆ, ਹੋ ਸਕਦਾ ਪੰਜ ਚਾਰ ਦਿਨ ਵੱਧ ਵੀ ਕੱਢ ਜੇ।
ਦੋ ਦਿਨ ਬਾਕੀ ਆ।
ਦੋ ਦਿਨ ਬਾਕੀ ਆ, ਚੌਦਾਂ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ, ਹੋ ਸਕਦਾ ਪੰਜ ਚਾਰ ਦਿਨ ਵੱਧ ਵੀ ਲੈ ਜੇ।
ਅੱਛਾ ਜੀ, ਠੀਕ ਆ ਠੀਕ ਆ। ਆਹ ਦੇਖ ਲਓ ਬਾਈ, ਕੋਈ ਵਪਾਰ ਦਾ ਕੰਮ ਨਹੀਂ, ਨਹੀਂ ਤਾਂ ਵਪਾਰੀ ਹੁੰਦੇ ਚੰਗੇ ਧਲਿਆਰੇ ਫੁੱਲ ਫਲ ਲਾਏ ਹੁੰਦੇ ਆ, ਜਿਵੇਂ ਆਮ ਜ਼ਿਮੀਂਦਾਰਾਂ ਦੇ ਆਪਣੇ ਆ ਚਮੜਾ ਚੁਮੜਾ ਪਾ ਕੇ ਹਨਾ ਨਜ਼ਰ ਤੋਂ, ਉਵੇਂ ਆ। ਕੋਈ ਵਪਾਰ ਵਾਲਾ ਕੰਮ ਤਾਂ ਹੈ ਨਹੀਂ ਬਾਈ ਦਾ। ਮੁੱਲ ਕੀ ਕਰਦੇ ਹੋ ਜੀ ਜਾਇਜ਼ ਜਾਂ ਜਿਹੜੇ ਚੋਂ ਮਾਨ ਤਾਨ ਜਾ ਕਰੋ?
ਮੁੱਲ ਕਰਦੇ ਆ ਵੀਰੇ ਦੋ ਦਸ, ਦੋ ਲੱਖ ਦਸ ਹਜ਼ਾਰ।
ਦੋ ਲੱਖ ਦਸ ਹਜ਼ਾਰ। ਛੱਡੋਗੇ ਕਿੰਨੇ ਦੀ? ਮੁੱਲ ਤਾਂ ਜਿੰਨਾ ਮਰਜ਼ੀ ਕਰ ਲਓ।
ਮਾਨਤਾਨ ਕਰ ਦਿਆਂਗੇ।
ਦੋ ਦਸ ਚੋਂ
ਹਾਂ,
ਮੁੱਲ ਵੀਰੇ ਦੋ ਲੱਖ ਦਸ ਹਜ਼ਾਰ ਕਰਦੇ ਆ, ਬਾਈ ਕਹਿੰਦਾ ਮਾਨ ਤਾਨੇ ਚੋਂ ਕਰ ਦਾਂਗੇ। ਬਾਕੀ ਸੂਣ ਦੇ ਦੋ ਕੁ ਦਿਨ ਰਹਿੰਦੇ ਆ, ਜੇ ਸੂਪੀ ਤਾਂ ਉਹੋ ਜਿਹੇ ਹਿਸਾਬ ਨਾਲ ਹੋਊ ਵੀਰੇ। ਜਿਹੜੇ ਵੀ ਭਰਾ ਨੇ ਮੱਝ ਖਰੀਦਣੀ ਆ, ਕੋਲੇ ਆ ਜਾਓ, ਆਪਦੀ ਤਸੱਲੀ ਕਰਕੇ ਤੁਸੀਂ ਬਈ ਖਰੀਦ ਸਕਦੇ ਹੋ।
ਤੇ ਗੱਬਣ ਕਿਹੜੇ ਟੀਕੇ ਤੋਂ ਆ ਜੀ?
ਗੁੰਮ ਅ, ਗੱਭਣ ਹੈਗੀ ਸੱਤਰ ਪੰਜ ਸਤੱਤਰ।
ਸੱਤਰ ਪੰਜ ਸਤੱਤਰ ਐਚ ਐਲ ਡੀ ਬੀ ਦੇ ਵੀਰੇ ਸੀਮਨ ਤੋਂ, ਪੂਰਾ ਟੌਪ ਦਾ ਜਿਹੜਾ ਸੀਮਨ ਆ ਉਹ ਤੋਂ ਗੱਬਣ ਆ। ਡਾਕਟਰ ਕਿਹੜੇ ਨੇ ਟੀਕਾ ਭਰਿਆ ਸੀ ਇਹ?
ਇਹ ਆਪਣੇ ਜੀਵਨ ਸਿੰਘ ਵਾਲੇ ਤੋਂ, ਗੁਰਵਿੰਦਰ ਨੇ।
ਜੀਵਨ ਸਿੰਘ ਵਾਲੇ ਤੋਂ ਬਾਈ ਗੁਰਵਿੰਦਰ ਨੇ ਟੀਕਾ ਭਰਿਆ ਹੋਇਆ, ਚੰਗੇ ਸੀਮਨ ਰੱਖਦਾ ਬਾਈ ਗੁਰਵਿੰਦਰ। ਤੇ ਬਾਕੀ ਤੁਸੀਂ ਮੱਝ ਆ ਦੇਖ ਲਓ ਵੀਰੇ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਤੇ ਸਤਿ ਸ਼੍ਰੀ ਅਕਾਲ। ਜਲਦੀ ਆਪਾਂ ਨਵੀਂ ਵੀਡੀਓ 'ਚ ਮਿਲਦੇ ਆਂ ਵੀਰੇ।